ਆ ਰੇ ਇੱਧਰ ਇਹ ਟਰੈਕਟਰ।
ਇੱਧਰ ਭਾਈ, ਇੱਧਰ ਇੱਧਰ, ਪਿੱਛੇ ਵੇ, ਪਿੱਛੇ ਪਿੱਛੇ ਵੇ।
ਹਾਂ, ਸਾਹਮਣੇ ਵੀ ਸੁਰ ਜਿਹਾ ਨਿਗਾਹ ਇਹਦੇ ਕਿਹੜਾ। ਵਾਹ, ਨਹੀਂ ਰੀਸਾਂ। ਮੁੰਡੇ ਦਾ ਸਰੀਰ ਵੀ ਬੜਾ ਸੋਹਣਾ ਹੈ, ਜਿੰਮ ਜਿੰਮ ਲਾਉਂਦਾ, ਮਸਲ ਮੁਸਲ ਐਨ ਵਧੀਆ ਬਣਾ ਕੇ ਨੇ। ਕਹਿੰਦੇ ਕਿ ਚੋਤਰ ਦੇ ਕਿ ਚੜ੍ਹਦੀ ਬਰੇ ਦਾ ਮੁੱਛ ਫੁੱਟ ਗੱਭਰੂ, ਟੋਚਨ ਮੇਲਿਆਂ ਦੇ ਵਿੱਚ ਭਾਗ ਲੈ ਕੇ ਲੈਂਦਾ ਮੇਲਾ ਲੁੱਟ ਗੱਭਰੂ। ਆ ਨਹੀਂ ਇਹ ਤੇਰੀਆਂ ਮੁੰਡਿਆ, ਹੁਣ ਕਿਹੜਾ ਕੰਮ ਕਿਹੜਾ ਕਰਦੇ, ਪੂਰੇ ਟਾਇਰ ਵੀ ਜਹਾਜ਼ ਵਾਲੇ ਪਾਏ ਹੋਏ ਨੇ। ਮੁੰਡੇ ਕਹਿੰਦੇ ਦੁਆਬੇ ਵਾਲੇ ਆਏ ਹੋਏ ਨੇ ਅੱਜ, ਮੁੰਡੇ ਦੁਆਬੇ ਵਾਲੇ ਆਏ ਹੋਏ ਨੇ। ਲਓ ਸਾਹਮਣੇ ਮੈਚ ਕਹਿੰਦੇ ਬੜਾ ਤਗੜਾ ਕਹਿੰਦੇ ਖੇਡਿਆ ਜਾਵੇਗਾ। ਵਾਹ ਵਾਹ, ਥੋੜਾ ਜਿਹਾ ਕੰਮ ਕੈੜਾ ਕਰਦੇ ਮੇਰਾ ਵੀਰ ਬਣ ਕੇ, ਥੋੜਾ ਰੇਸ ਨੂੰ ਤੇ ਹੱਥ ਮਾਰ ਕੇ ਨਾ ਕਿ ਅੰਦਰੋਂ ਖਾਰ ਦੇ ਮੂੰਹ ਤੇ ਲਾਉਂਦੇ ਢੇਰ ਤਰੀਫਾਂ ਦੇ, ਖੱਟੇ ਕਰਕੇ ਰੱਖੀ ਦੇ ਨੇ ਕੰਧ ਸ਼ਰੀਕਾਂ ਦੇ। ਹਾਕੀ ਚੌਧਰ ਮੁੱਛ ਮਰੋੜੀ ਕੱਖ ਨਹੀਂ ਹੈ ਪੱਲੇ, ਕਿ ਪਿੱਠ ਦੇ ਪਿੱਛੇ ਵੈਰ ਕਰਦਾ ਮੌਕਾ ਲੱਭਦੇ ਥੱਲੇ, ਕਿ ਪਿੱਠ ਦੇ ਪਿੱਛੇ ਵੈਰ ਕਰਨ ਦਾ ਮੌਕਾ ਲੱਭਦੇ ਥੱਲੇ। ਕਹਿੰਦੇ ਮਰਦਾਂ ਦੀ ਗੱਲ ਨਹੀਂ ਹੁੰਦੀ, ਬੰਦੇ ਨੂੰ ਰੱਬ ਨੇ ਰੰਗ ਦੇ ਦੋ ਦਿੱਤੇ ਨੇ, ਇੱਕ ਚਿੱਟਾ ਇੱਕ ਕਾਲਾ, ਪਰ ਬੰਦੇ ਚ ਗੁਣ ਹੋਣਾ ਚਾਹੀਦਾ ਮਰਦਾਂ ਵਾਲਾ, ਫੇਰ ਦੁਨੀਆ ਸੱਚ ਕਰਦੀ ਹੈ। ਇੱਥੇ ਰੰਗ ਨੂੰ ਸਲਾਮਾਂ ਨਹੀਂ ਹੁੰਦੀਆਂ, ਇੱਥੇ ਚੰਮ ਨੂੰ ਸਲਾਮਾਂ ਨਹੀਂ ਹੁੰਦੀਆਂ, ਬੰਦੇ ਦੇ ਹੁਨਰ ਨੂੰ ਜਾਂ ਬੰਦੇ ਦੀ ਜੇਬ ਨੂੰ ਫੇਰ ਸਲਾਮਾਂ ਹੁੰਦੀਆਂ ਨੇ, ਕਿਉਂਕਿ ਜ਼ਿਆਦਾ ਰਿਸ਼ਤੇਦਾਰੀਆਂ, ਜ਼ਿਆਦਾ ਯਾਰੀਆਂ ਪੈਸੇ ਦੀਆਂ ਰਹਿ ਗਈਆਂ ਨੇ। ਪਰ ਇੱਧਰ ਥੋੜਾ ਜਿਹਾ ਕੰਮ ਕੈੜਾ ਕਰਦਾ ਸਿਕੰਦਰਿਆ, ਇਹਦੇ ਤੇ ਹੀ ਕਿਸੇ ਵਾਲੀ ਗੱਲ ਬਣ ਜਾਣੀ ਹੈ ਤੇ ਕਾਹਦਾ ਫਰਕ ਇਸ ਕਰਕੇ ਬਹੁਤ ਠੰਡਾ ਪਿੱਤਰ ਦੀ ਰਹੇ ਆ। ਇੱਥੇ ਬਾਤ ਮੁੱਕਣ ਦੀ ਨਹੀਂ ਆਉਣੀ ਲੱਖਣ ਕੋਲੇ ਦੇ ਵਿੱਚੋਂ ਫਿਰ, ਕਿਉਂਕਿ ਜਿਹੜੇ ਹਿਸਾਬ ਨਾਲ ਚੱਲ ਰਿਹਾ ਤੂੰ ਤੁਰਿਆ ਜਾਂਦਾ ਨਾ, ਕੰਮ ਔਖਾ ਨਹੀਂ, ਬਾਹਲਾ ਔਖਾ ਹੋ ਜਾਣਾ। ਵਾਹ, ਨਹੀਂ ਰਿਸ਼ਤਾ ਖਿੱਚ ਖਿੱਚ ਮੇਰਾ ਭਰਾ ਬਣ ਕੇ ਕਿਰਾ, ਕਿਉਂਕਿ ਤਵੀਆਂ ਤੇ ਟੋਚਨ ਭਾਈ ਇਹ ਵੀ ਜਿਗਰੇ ਵਾਲੇ ਹੀ ਲੈ ਕੇ ਆਉਂਦੇ ਨੇ ਟਰੈਕਟਰ। ਇਹ ਉਹਨਾਂ ਦੇ ਵਿੱਚ ਭਾਗ ਲੈਣ ਦੇ ਲਈ ਵੀ ਵੱਡੀਆਂ ਜੇਬਾਂ ਸੁੱਖਿਆ ਖਰਚ ਕਰਨੀਆਂ ਪੈਂਦੀਆਂ ਢਿੱਡ ਪਿੰਡ ਵਾਲਿਆ। ਇਹ ਜਿਗਰੇ ਨਾਲ ਹੀ ਕਰ ਹੁੰਦੇ ਨੇ ਕੰਮ, ਚਾਹੇ ਕਬੱਡੀ ਦੇ ਕੱਪ ਹੋਣ, ਚਾਹੇ ਟਰੈਕਟਰ ਤਵੀਆਂ ਦੇ ਮੇਲੇ ਹੋਣ, ਚਾਹੇ ਕਹਿੰਦੇ ਪੁੱਤ ਨੂੰ ਭਲਵਾਨ ਬਣਾਉਣਾ ਹੋਵੇ, ਚਾਹੇ ਕਬੱਡੀ ਦਾ ਸਟਾਰ ਬਣਾਉਣਾ ਹੋਵੇ, ਘਰ ਵੇਖ ਕੇ ਤਮਾਸ਼ਾ ਵੇਖਣਾ ਪੈਂਦਾ। ਇਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਲਓ ਸਾਹਮਣੇ ਨਹੀਂ ਰਿਸਾ ਭਾਈ, ਜਿਨ੍ਹਾਂ ਨੇ ਟਰੈਕ ਕਲੀਅਰ ਕਰਨਾ ਉਹ ਕਿਹੜਾ ਤਿਆਰੀ ਜੀ ਫੜ ਦੋ ਮੇਰਾ ਵੀਰ ਬਣ ਕੇ। ਭਾਈ ਪਵਿੱਤਰ ਆ ਗਿਆ ਕਿੱਥੇ? ਪਵਿੱਤਰ ਕਿੱਥੇ ਆ? ਟਰੈਕਟਰ ਸਕਰਾਚ ਹੋ ਜਾਣਾ। ਅੱਛਾ ਪਵਿੱਤਰ ਹੈ। ਗਗਨ ਬੱਲ, ਗਗਨ ਕਿੱਥੇ ਆ? ਗਗਨ ਬੱਲ।
ਇਹ ਵੀ ਹੁਣ ਇੱਥੇ ਹੀ ਹੈ।
ਸੁਖਪ੍ਰੀਤ ਮੜੇਰ ਕਿੱਥੇ ਵੀਰੇ? ਸੁਖਪ੍ਰੀਤ ਮੜੇਰ ਹੁੱਕ ਪੈਂਦੀ ਆ ਵੀਰੇ, ਟਰੈਕਟਰ ਲਿਆ ਸੁਖਪ੍ਰੀਤ ਮੜੇਰ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਨਤਾਲੀ ਸੈਕਿੰਡ ਚੌਂਤੀ ਪੁਆਇੰਟ ਦਾ ਸਮਾਂ ਰਿਹਾ ਪੰਜਾਬੀ ਵੀਰੇ ਆਹ ਟਰੈਕਟਰ ਦਾ, ਤਿੰਨ ਉਨਤਾਲੀ ਚੌਂਤੀ।